ਹੁਣ Bhai Gurcharan Singh ji ਜੋ ਬੀਬੀ ਕੌਲਾਂ ਭਲਾਈ ਕੇਂਦਰ ਟਰਸਟ ਕਥਾਵਾਚਕ ਨੇ, ਗੁਰਮੁਖ ਪਿਆਰੇ ਕਥਾ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਬਹੁਤ ਪਿਆਰ ਦੇ ਨਾਲ ਰਸ ਮਾਣਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਕੌਣ? ਤਨ ਤਨ ਬਾਬਾ ਦੀਪ ਸਿੰਘ ਜੀ, ਤਨ ਤਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਤਨ ਤਨ ਬਾਬਾ ਦੀਪ ਸਿੰਘ ਜੀ, ਤਨ ਤਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੋਂ ਮੇ ਨਾਹੀ, ਜਨ ਪਰ ਉਪਕਾਰੀ ਕੌਣ?
ਆਏ।
ਆਖੋ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਹੁਣ ਨਾਮ ਰੱਖਿਆ ਗੁਰਮੁਖੋ ਦੀਪ, ਤੇ ਲਾਡ ਦੇ ਨਾਲ ਦੀਪਾ ਦੀਪਾ ਆਖਣਾ ਮਾਤਾ ਪਿਤਾ ਨੇ। ਮਾਤਾ ਜੀ ਨੇ ਬਚਪਨ ਦੇ ਵਿੱਚ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ, ਨਾਮ ਦੇ ਨਾਲ ਜੋੜ ਦਿੱਤਾ। ਇਹ ਗੁਰਮੁਖ ਮਾਵਾਂ ਦੀ ਨਿਸ਼ਾਨੀ ਹੁੰਦੀ ਹੈ। ਹਰ ਮਾਂ ਆਪਣੇ ਬੱਚੇ ਦੀ ਅਰਦਾਸ ਕਰਦੀ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਵਾਹਿਗੁਰੂ ਜੀ, ਮੇਰੇ ਪੁੱਤਰ ਦੀ ਉਮਰ ਲੰਬੀ ਹੋਵੇ, ਮੇਰੇ ਪੁੱਤਰ ਨੂੰ ਵਿੱਦਿਆ ਦਾ ਦਾਨ ਬਖਸ਼ੋ, ਮੇਰੇ ਪੁੱਤਰ ਦਾ ਕਾਰੋਬਾਰ ਚੱਲੇ, ਮੇਰੇ ਪੁੱਤਰ ਦਾ ਵੀਜ਼ਾ ਲੱਗ ਜਾਵੇ। ਪਰ ਗੁਰਮੁਖ ਮਾਂ ਪਤਾ ਕੀ ਅਰਦਾਸ ਕਰਦੀ ਹੈ? ਗੁਰਮੁਖ ਮਾਂ ਉਹ ਅਰਦਾਸ ਕਰਦੀ ਹੈ ਜਿਸ ਅਰਦਾਸ ਦੇ ਨਾਲ ਲੋਕ ਦੀਆਂ ਵੀ ਦਾਤਾਂ ਮਿਲ ਜਾਂਦੀਆਂ ਨੇ ਤੇ ਪਰਲੋਕ ਦੀਆਂ ਦਾਤਾਂ ਵੀ ਮਿਲ ਜਾਂਦੀਆਂ ਨੇ। ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਗੁਰਮੁਖ ਮਾਵਾਂ ਦੀ ਅਰਦਾਸ ਹੁੰਦੀ ਹੈ। ਆਪਣੇ ਬੱਚਿਆਂ ਲਈ ਇਹ ਬੇਨਤੀ ਕਰਿਆ ਕਰੋ, ਇਹ ਜੋਦਰੀ ਕਰਿਆ ਕਰੋ, ਇਹ ਅਰਦਾਸ ਕਰਿਆ ਕਰੋ, ਹੇ ਮੇਰੇ ਲਾਲ, ਹੇ ਮੇਰੇ ਪੁੱਤਰ, ਸਦਾ ਭਜੋ ਜਗਦੀਸ਼, ਸਦਾ ਤੈਨੂੰ ਪਰਮਾਤਮਾ ਯਾਦ ਰਵੇ। ਸਤਸੰਗੀਓ, ਮਾਂ ਨੇ ਬਚਪਨ ਵਿੱਚ ਹੀ ਨਾਮ ਦੇ ਨਾਲ, ਗੁਰਬਾਣੀ ਨਾਲ ਜੋੜ ਦਿੱਤਾ। ਹੁਣ ਤਿੰਨ ਚਾਰ ਸਾਲ ਉਮਰ ਹੈ ਬਾਬਾ ਦੀਪ ਸਿੰਘ ਜੀ ਦੀ, ਦੁਨਿਆਵੀ ਉਮਰ। ਅੱਜ ਮਾਂ ਨੇ ਉਂਗਲ ਦੇ ਨਾਲ ਲਾ ਲਿਆ। ਮਾਂ ਕਿੱਥੇ ਲੈ ਕੇ ਗਈ? ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ।
ਜਿਹਿਆ।
ਗੁਰੂ ਰਾਮਦਾਸ ਦੀ ਦਰ ਤੇ ਲੈ ਕੇ ਆਈ ਪਉ ਸਾਹਿਬ ਦੀ ਧਰਤੀ ਤੋਂ। ਆ ਕੇ ਮਾਤਾ ਜੀ ਨੇ ਆਪਣੇ ਪੁੱਤਰ ਦੀਪ ਨੂੰ ਸਰੋਵਰ 'ਚ ਇਸ਼ਨਾਨ ਕਰਾਇਆ, ਦਰਸ਼ਨ ਦਿਦਾਰੇ ਕੀਤੇ, ਕੁਝ ਸਮਾਂ ਸੇਵਾ ਕੀਤੀ ਗੁਰੂ ਰਾਮਦਾਸ ਦੇ ਘਰ। ਜਦੋਂ ਵੀ ਸਮਾਂ ਬਣੇ ਸੇਵਾ ਜ਼ਰੂਰ ਕਰਿਆ ਕਰੋ। ਕੁਝ ਸਮਾਂ ਸੇਵਾ ਕੀਤੀ। ਹੁਣ ਜਦੋਂ ਸ਼ਾਮ ਨੂੰ ਵਾਪਸ ਆਪਣੇ ਨਗਰ ਚੱਲੇ ਨਾ, ਮਾਤਾ ਜੀਵਨੀ ਜੀ, ਸਾਡੇ ਬਾਬਾ ਜੀ ਦੀ ਤਿੰਨ ਚਾਰ ਸਾਲ ਉਮਰ ਹੈ, ਦੁਨਿਆਵੀ ਉਮਰ, ਵਾਪਸ ਚੱਲੇ। ਹੁਣ ਮਾਂ ਨੇ ਗਲ 'ਚ ਪੱਲਾ ਪਾ ਲਿਆ।
ਮਾਤਾ ਜਿਉਣੀ ਜੀ ਨੇ ਗਲ 'ਚ ਪੱਲਾ ਪਾ ਲਿਆ ਤੇ ਜਾਣ ਲੱਗਿਆ। ਅੱਜ ਮਾਤਾ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ, ਦੋਵੇਂ ਹੱਥ ਜੋੜ ਕੇ ਨਾ ਬੜੇ ਅਦਬ ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਅੱਜ ਮਾਤਾ ਜਿਉਣੀ ਜੀ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਤੇ ਅਰਦਾਸ ਕਰਦੇ ਪਏ ਨੇ। ਤੇ ਅਰਦਾਸ ਕੀ ਕਰਦੇ ਨੇ? ਹੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਜੋ ਆਪਣੇ ਪਵਿੱਤਰ ਅਸਥਾਨ ਦੇ ਦਰਸ਼ਨ ਦਿਦਾਰੇ ਮਹਾਰਾਜ ਜੀ ਬਖਸ਼ੀ ਹੋ। ਹੇ ਗੁਰੂ ਰਾਮਦਾਸ ਜੀ, ਤੇਰੇ ਚਰਨਾਂ ਦੇ ਵਿੱਚ ਮੇਰੀ ਗਰੀਬਣੀ ਦੀ ਇੱਕ ਅਰਦਾਸ ਹੈ, ਇੱਕ ਬੇਨਤੀ ਹੈ, ਇੱਕ ਜੋਦਰੀ ਹੈ, ਇੱਕ ਤਰਲਾ ਹੈ। ਹੇ ਗੁਰੂ ਰਾਮਦਾਸ ਜੀ, ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਵਾਹ ਮਾਤਾ ਜੀਵਨੀ, ਅੱਜ ਅੰਦਰੋਂ ਭਿੱਜ ਕੇ ਪਿਆਰ ਦੇ ਨਾਲ ਮਾਤਾ ਜੀਵਨੀ ਅਰਦਾਸ ਪਈ ਕਰਦੀ ਹੈ, ਹੇ ਗੁਰੂ ਰਾਮਦਾਸ ਜੀ, ਕਿਰਪਾ ਕਰਿਓ, ਤਰਸ ਕਰਿਓ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਜਿਵੇਂ ਅੱਗੋਂ ਉਹ ਸਮਾਂ ਪਤਾ ਕੀ ਕਹਿ ਰਿਹਾ ਹੋਵੇ, ਉਹ ਸਮਾਂ ਕਹਿੰਦਾ ਹੋਵੇ, ਮਾਤਾ ਜਿਉਣੀ, ਮਾਤਾ ਜਿਉਣੀ, ਜਿਸ ਆਪਣੇ ਪੁੱਤਰ ਦੀਪ ਦੀ ਤੂੰ ਅੱਜ ਗੁਰੂ ਰਾਮਦਾਸ ਪਿਤਾ ਦੇ ਚਰਨ ਤੇ ਅਰਦਾਸ ਪਈ ਕਰਦੀ ਆ ਨਾ, ਗੁਰੂ ਰਾਮਦਾਸ ਬੜੇ ਵੱਡੇ ਨੇ, ਗੁਰੂ ਰਾਮਦਾਸ ਸਮਰੱਥ ਨੇ। ਹੇ ਮਾਤਾ ਜਿਉਣੀ, ਜਿਸ ਗੁਰੂ ਰਾਮਦਾਸ ਦੇ ਚਰਨਾਂ 'ਚ ਆਪਣੇ ਪੁੱਤਰ ਦੀ ਤੂੰ ਅਰਦਾਸ ਪਈ।